ਹਾਂਜੀ ਭਾਜੀ, ਦੱਸ ਦਿਓ ਕੀ ਨਾਂ ਜੀ?
ਨਾਮ ਮੇਰਾ ਦਲੀਪ ਹੈ ਜੀ, ਮੈਂ ਪਿੰਡ ਮਾਨਕੌਰ ਦਾ ਰਹਿਣ ਵਾਲਾ ਜੀ। ਤੇ ਬੱਚੇ ਦਾ ਮਾਹੀ ਨਾਮ ਹੈ ਜੀ, 13 ਸਾਲ ਦੀ ਉਮਰ ਹੈ ਇਹਦੀ ਜੀ।
ਬੱਚੇ ਦਾ ਕੀ ਨਾਂ ਤੇ ਕਿੰਨੀ ਉਮਰ?
ਤੇ ਇਹਨੂੰ ਦੋ ਵਾਰੀ ਤਿੰਨ ਵਾਰੀ ਅਸੀਂ ਇਲਾਜ ਇਹਦਾ ਕਰਾ ਚੁੱਕੇ ਹਾਂ ਸਰ। ਇੱਕ ਵਾਰੀ ਪਹਿਲੀ ਵਾਰ ਤਾਂ ਬਠਿੰਡੇ ਕਰਾ ਚੁੱਕੇ ਹਾਂ ਜੀ, ਉੱਥੇ ਵੀ ਸਾਡੇ ਕੋਲੇ 2-3 ਲੱਖ ਰੁਪਏ ਲੱਗ ਗਿਆ ਜੀ। ਤੇ ਉਸ ਤੋਂ ਬਾਅਦ PGI ਦੇ ਵਿੱਚ ਅਸੀਂ ਚਲੇ ਗਏ ਜੀ, ਉੱਥੇ ਵੀ ਇਹਦਾ ਇਲਾਜ ਕਰਵਾਇਆ, ਉੱਥੇ ਵੀ 5-6 ਲੱਖ ਰੁਪਏ ਸਾਡਾ ਉੱਥੇ ਵੀ ਲੱਗਿਆ ਜੀ। ਹਾਂਜੀ, ਤੇ ਹੁਣ ਕੋਈ ਸਾਡੇ ਕੋਲੇ ਪੈਸੇ ਹੈ ਨਹੀਂ ਜੀ, ਕੋਈ ਖਰਚੇ ਜੋਗੇ ਪੈਸੇ ਵੀ ਹੈ ਨਹੀਂ। ਅਸੀਂ ਫਰਨੈਲ ਵਗੈਰਾ ਵੇਚਦੇ ਹਾਂ ਜੀ, ਕੋਈ ਦਿਹਾੜੀ ਦਾ ਪਿਆਲਾ ਅਸੀਂ ਕੰਮ ਕਰਦੇ ਹਾਂ, ਕੋਈ ਉਹਦੇ 'ਚ 1500 ਰੁਪਏ ਸਾਨੂੰ ਬਚਦਾ, ਉਹ ਅਸੀਂ ਕਿਰਾਏ ਵੀ ਦੇ ਦਿੰਦੇ ਹਾਂ, ਇਹਦੀ ਦਵਾਈ ਵੀ ਚੱਲ ਲੈ ਰਹੇ ਹਾਂ ਮਾਹੀ ਦੀ, ਤੇ ਇਸ ਕਰਕੇ ਸਾਡਾ ਇਹ ਗੁਜ਼ਾਰਾ ਹੋ ਰਿਹਾ ਸਰ।
ਪ੍ਰੋਬਲਮ ਕੀ ਹੈ ਬੱਚੇ ਨੂੰ?
ਪ੍ਰੋਬਲਮ ਇਹਨਾਂ ਨੂੰ ਕੈਂਸਰ ਦੀ ਹੈ ਜੀ।
ਕਿੰਨੀ ਦੇਰ ਹੋ ਗਿਆ?
ਇਹਨੂੰ ਹੋ ਗਿਆ ਜੀ ਘੱਟੋ ਘੱਟ ਵੀ ਜੀ ਇਹਨੂੰ 3 ਕੁ ਮਹੀਨੇ ਹੋ ਗਏ ਜੀ।
ਕਿੰਨੇ ਪੈਸੇ ਲਾ ਚੁੱਕੇ ਹੋ?
ਪੈਸੇ ਇਹਦੋਂ ਘੱਟੋ ਘੱਟ ਵੀ ਦੋ ਵਾਰੀ ਇਲਾਜ ਅਸੀਂ ਕਰਵਾਇਆ ਜੀ, 7, 8, 9 ਲੱਖ ਰੁਪਏ ਸਾਡਾ ਲੱਗ ਚੁੱਕੇ ਜੀ। ਘਰ ਬਾਰ ਸੀਗਾ ਸਾਡਾ ਜੀ, ਅਸੀਂ ਉਹ ਵੀ ਵੇਚਤਾ, ਉਹ ਵੀ ਵੇਚ ਕੇ ਇਹਦੇ ਤੇ ਲਾਤਾ ਜੀ। ਹੁਣ ਸਾਡੇ ਕੋਲ ਕੋਈ ਸਰਕਾਰ ਤੱਕ ਮੈਂ ਅਪੀਲ ਕਰਨਾ ਚਾਹੁੰਦਾ, ਭਗਵੰਤ ਮਾਨ ਤੱਕ ਜੀ ਮੇਰੀ ਅਪੀਲ ਇਹੀ ਹੈ ਕਿ ਸਾਡੀ ਜਲਦ ਤੋਂ ਜਲਦ ਮਦਦ ਕੀਤੀ ਜਾਵੇ ਜੀ, ਕਿਉਂਕਿ ਸਾਨੂੰ ਡਾਕਟਰਾਂ ਨੇ ਵੀ ਦੱਸਿਆ ਜਿੰਨਾ ਟਾਈਮ ਤੁਸੀਂ ਗੈਪ ਪਾਓਗੇ ਉਹਨਾਂ ਬੱਚਿਆਂ ਨੂੰ ਖਤਰਾ ਹੈ, ਇਹ ਦਿਨੋਂ ਦਿਨ ਦਿਨੋਂ ਦਿਨ ਦਿਨੋਂ ਦਿਨ ਵਧੀ ਜਾਣਾ, ਇਹਨੇ ਘਟਣਾ ਹੈ ਨਹੀਂ ਜੀ। ਇਸ ਕਰਕੇ ਵੀ ਜਿੰਨੇ ਵੀ ਜਲਦੀ ਹੋ ਸਕੇ ਮੇਰੇ ਪੰਜਾਬ ਸਰਕਾਰ ਤੱਕ, ਭਗਵੰਤ ਮਾਨ ਤੱਕ ਮੇਰੀ ਅਪੀਲ ਹੈ ਕਿ ਸਾਡੀ ਮਦਦ ਕੀਤੀ ਜਾਵੇ ਜੀ। 5 ਤੋਂ 6 ਲੱਖ ਰੁਪਇਆ ਸਾਡਾ ਉਹ PGI ਵਾਲੇ ਮੰਗ ਰਹੇ ਆ ਵੀ 5-6 ਲੱਖ ਰੁਪਇਆ ਲੱਗੂਗਾ ਤੇ ਤੁਹਾਡਾ ਬੱਚਾ ਬਚ ਜਾਏਗਾ ਜੀ।
ਹੁਣ ਇਲਾਜ ਕਿਉਂ ਬੰਦ ਕੀਤਾ?
ਇਲਾਜ ਜੀ ਪੈਸੇ ਕਾਰਨ ਇਲਾਜ ਬੰਦ ਕੀਤਾ ਜੀ। ਸਾਡੇ ਕੋਲ ਪੈਸੇ ਹੈ ਨਹੀਂ, ਕਿਰਾਏ ਤੇ ਰਹਿੰਦੇ ਸੀ ਇੱਥੇ ਜੀ, ਉਹਨਾਂ ਨੇ ਵੀ ਸਾਨੂੰ ਜਵਾਬ ਦੇ ਦਿੱਤਾ। ਉਹ ਕਹਿੰਦੇ ਵੀ ਤੁਸੀਂ ਕਿਰਾਇਆ ਕਿੱਥੋਂ ਭਰੋਗੇ, ਉਹਨਾਂ ਨੇ ਵੀ ਸਮਾਨ ਚੱਕ ਕੇ ਸਾਡਾ ਬਾਹਰ ਰੱਖਤਾ। ਤੇ ਸਾਰੇ ਪਾਸੇ ਜੀ ਸਾਡਾ ਕੋਈ ਹੈਲਪ ਕਰਨ ਵਾਸਤੇ ਕੋਈ ਆਇਆ ਨਹੀਂ ਜੀ। ਇਸ ਤਰ੍ਹਾਂ ਵੀ ਮੈਂ ਤਾਂ ਸਾਰਿਆਂ ਨੂੰ ਕਹਿਣਾ ਵੀ ਹਾਂਜੀ, ਮੈਂ ਅਪੀਲ ਇਹੀ ਕਰਦਾ ਮੇਰੇ ਸੱਜਣ ਬੇਲੀ ਜਿੰਨੇ ਵੀ ਹੈ, ਮੇਰੇ ਭੈਣ ਭਰਾ, ਮੇਰੀ ਮਾਂ ਪਿਓ ਜਿੰਨੇ ਵੀ ਹੈ, ਵੀ ਮੇਰੀ ਮਦਦ ਕੀਤੀ ਜਾਵੇ, ਮੇਰੇ ਬੱਚੇ ਦੀ ਮਦਦ ਕੀਤੀ ਜਾਵੇ ਜੀ। ਵੀ ਸਾਨੂੰ ਐ ਨਹੀਂ ਹੈਗਾ ਵੀ ਪੈਸੇ ਸਾਨੂੰ ਦਿਓ, ਸਾਡਾ ਬਸ ਬਾਂਹ ਫੜਨ ਵਾਲਾ ਹੋਵੇ ਵੀ ਕੋਈ ਮੇਰਾ ਬੱਚੇ ਨੂੰ ਬਸ ਬਚਾ ਸਕੇ ਜੀ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ, ਕੋਈ ਇਹੋ ਜਿਹਾ ਸੱਜਣ ਬੇਲੀ ਹੋਊਗਾ, ਕੋਈ ਬੰਦਾ ਹੋਊਗਾ ਦਾਨੀ, ਬਸ ਉਹ ਸਾਡੀ ਹੈਲਪ ਕਰੇ ਜੀ, ਬਸ ਹਾਂਜੀ ਇਲਾਜ ਕਰਾਵੇ। ਬਾਕੀ ਮੇਰੀ ਸਰਕਾਰ ਤੱਕ ਜ਼ਰੂਰ ਹੈ, ਭਗਵੰਤ ਮਾਨ ਤੱਕ ਮੇਰੀ ਜ਼ਰੂਰ ਹੈ ਇਹ ਅਰਦਾਸ ਹੈ ਜਾਂ ਮੇਰੀ ਅਪੀਲ ਹੈ ਕਿ ਸਾਡੀ ਮਦਦ ਕੀਤੀ ਜਾਵੇ, ਜ਼ਰੂਰ ਮਦਦ ਕੀਤੀ ਜਾਵੇ।
ਆਪਣਾ ਕੰਟੈਕਟ ਨੰਬਰ ਦੱਸ ਦਿਓ।
ਕੰਟੈਕਟ ਨੰਬਰ ਦਿੰਦੇ ਆ ਜੀ 987754 588 ਔਰ 55 ਜੀ।
ਦੁਬਾਰਾ ਬੋਲ ਦਿਓ।
9877458855।
ਕਿੱਥੇ ਰਹਿ ਰਹੇ ਹੋ ਇਸ ਟਾਈਮ? ਜੇ ਕੋਈ ਮਦਦ ਕਰਨਾ ਚਾਹਣਾ ਚਾਹੇ ਤਾਂ ਕਿੱਥੇ?
ਇੱਥੇ ਆਪਾਂ ਮਾਨ ਕੌਰ ਪਿੰਡ ਆਪਾਂ ਰਹਿ ਰਹੇ ਹਾਂ ਜੀ।
ਮਾਨ
ਬਰਫ਼ ਵਾਲਾ ਕਾਰਖਾਨਾ, ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਜੀ। ਉਹ ਜਿਹੜੇ ਫਰਨੈਲ ਵਗੈਰਾ ਜਿਹੜੇ ਵੇਚਦੇ ਆ, ਦਿਹਾੜੀ ਤੱਪੇ ਵਾਲੇ ਬੰਦੇ ਨੇ ਜੀ, ਉਹ ਕਿੱਥੇ ਕਿ ਉਹਨਾਂ ਨੂੰ ਸਾਰੇ ਪਿੰਡ ਨੂੰ ਵੀ ਪਤਾ ਵੀ ਇਹ ਬੱਚੇ ਨੂੰ ਕੈਂਸਰ ਹੈ ਜੀ। ਵੀ ਉਹ ਆਪ ਹੀ ਦੱਸ ਦੇਣਗੇ ਵੀ ਜਿਹੜੇ ਜਿਹੜੇ ਬੱਚੇ ਨੂੰ ਕੈਂਸਰ ਹੈ, ਉਹ ਪਰਿਵਾਰ ਨੂੰ ਅਸੀਂ ਮਿਲਣਾ ਚਾਹੁੰਦੇ ਹਾਂ।
ਸਮਾਂ ਘੱਟ ਆ ਹੁਣ।
ਹਾਂਜੀ, ਸਮਾਂ ਬਹੁਤ ਘੱਟ ਹੈ ਜੀ। ਇੱਕ ਇੱਕ ਦਿਨ, ਇੱਕ ਇੱਕ ਘੰਟਾ ਵੀ ਉਹ ਵੀ ਜਾ ਰਿਹਾ ਜੀ। ਡਾਕਟਰਾਂ ਨੇ ਸਾਨੂੰ ਇਹੀ ਦੱਸਿਆ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਐਡਮਿਟ ਕਰਾਓ ਔਰ ਜਲਦੀ ਤੋਂ ਜਲਦੀ ਅਸੀਂ ਇਲਾਜ ਇਹਦਾ ਸ਼ੁਰੂ ਕਰੀਏ।
ਮੇਰਾ ਨਾਮ ਚਾਂਦਨੀ ਹੈ ਤੇ ਬੱਚੇ ਦਾ ਨਾਮ ਮਾਹੀ ਹੈ ਤੇ ਬੱਚਾ 13 ਸਾਲ ਦਾ ਹੈ।
ਕੀ ਸਮੱਸਿਆ?
ਸਮੱਸਿਆ ਬੱਚੇ ਨੂੰ ਕੈਂਸਰ ਹੈ। ਕੈਂਸਰ ਹੈ ਤੇ ਆਪਾਂ ਦੋ ਤਿੰਨ ਵਾਰੀ ਇਲਾਜ ਕਰਾਇਆ ਇਹਦਾ ਇਲਾਜ ਕਰਾਇਆ ਦੋ ਤਿੰਨ ਵਾਰੀ, ਘਰ ਵੀ ਭੇਜਤਾ ਤੇ ਮੇਰੇ ਹਸਬੈਂਡ ਨੇ ਉਹ ਦਿਹਾੜੀ ਤੱਪੇ ਕਰਦੇ ਨੇ ਤੇ 3-400 ਰੁਪਇਆ ਕਮਾ ਕੇ ਲਿਆਉਂਦੇ ਨੇ ਤੇ ਉਹਦੇ ਚ ਘਰ ਦਾ ਗੁਜ਼ਾਰਾ ਵੀ ਕਰਦੇ ਆ ਤੇ ਬੱਚੇ ਦੀ ਦਵਾਈ ਵੀ ਲਿਆਉਂਦੇ ਆ ਤੇ ਆਹ ਦੋ ਮੇਰੀ ਬੇਟੀਆਂ ਨੇ ਤੇ ਘਰ ਦਾ ਗੁਜ਼ਾਰਾ ਬਹੁਤ ਜ਼ਿਆਦਾ ਮੁਸ਼ਕਿਲ ਹੋਇਆ ਪਿਆ ਕਰਨਾ। ਤੇ ਕਿਰਾਏ ਤੇ ਰਹਿ ਰਹੇ ਹਾਂ।
ਕਿਰਾਏ ਤੇ ਰਹਿ ਰਹੇ ਹੋ? ਕਿੰਨੇ ਕੁ ਪੈਸੇ ਲੱਗ ਚੁੱਕੇ ਬੱਚੇ ਦੇ ਹੁਣ?
ਬੱਚੇ ਤੇ ਲੱਗ ਗਿਆ ਸਰ 4-5 ਲੱਖ ਲੱਗ ਗਿਆ। ਦੋ ਵਾਰੀ ਦਾ ਇਲਾਜ ਕਰਾਇਆ, 4-5 ਲੱਖ ਲੱਗ ਗਿਆ। ਇਹਨੂੰ ਹੋ ਗਏ 6 ਮਹੀਨੇ, ਹੁਣ ਹੋ ਗਏ 2 ਮਹੀਨੇ ਪਹਿਲਾਂ ਅਸੀਂ ਇਲਾਜ ਕਰਾਇਆ ਐਮਐਚਏ, ਹੁਣ ਅਸੀਂ ਪੀਜੀਆਈ ਚੰਡੀਗੜ੍ਹ 'ਚ ਇਲਾਜ ਕਰਾ ਰਹੇ ਹਾਂ।
ਕੀ ਕਹਿੰਦੇ ਉਹ ਹੁਣ?
ਕੀ ਕਹਿੰਦੇ? ਉਹ ਕਹਿੰਦੇ ਆ ਵੀ ਬੱਚੇ ਨੂੰ ਫੇਰ ਉਹੀ ਪ੍ਰੋਬਲਮ ਹੋ ਗਈ ਹੈ ਕੈਂਸਰ ਵਾਲੀ, ਉਹੀ ਦੁਬਾਰਾ ਪ੍ਰੋਬਲਮ ਹੋ ਗਈ। ਪਹਿਲਾਂ ਤਾਂ ਘੱਟ ਪੈਸੇ ਲੱਗੇ ਸੀ, ਹੁਣ ਵੱਧ ਲੱਗਣਗੇ, 5-4 ਲੱਖ ਲੱਗੂਗਾ ਤੇ ਬੱਚਾ ਤੁਹਾਡਾ ਠੀਕ ਹੋ ਜਾਊਗਾ। ਬੱਚਾ ਇਲਾਜ ਸਰ ਕਰਾ ਰਹੇ ਨਹੀਂ ਵੀ ਪੈਸੇ ਨਹੀਂ ਹੈਗੇ ਸਾਡੇ ਕੋਲ, ਪੈਸੇ ਨਹੀਂ, ਮਾਤੜ ਬੰਦੇ ਆ, ਗਰੀਬ ਆ।
ਕਿਉਂ ਇਲਾਜ ਕਿਉਂ ਨਹੀਂ ਕਰਵਾ ਰਹੇ ਹੋ?
ਜਿੰਨੇ ਸੀਗੇ ਘਰ ਸੀਗਾ ਵੇਚਤਾ, ਬੱਚੇ ਤਾਂ ਲਾਤ ਜਿੰਨੇ ਲੱਗੇ ਆ। ਹੁਣ ਅਸੀਂ ਆਪਾਂ ਘਰ ਵੀ ਨਹੀਂ ਹੈਗਾ ਤੇ ਨਨਾਣ ਦੇ ਘਰ 2 ਦਿਨ ਹੋ ਗਏ ਰਹਿ ਰਹੇ ਆ ਤੇ ਬੱਚੇ ਦੀ ਸਮੱਸਿਆ ਵਧੀ ਜਾਂਦੀ ਹੈ। ਵੀ ਅਸੀਂ ਜਲਦ ਤੋਂ ਜਲਦ ਜਿੰਨੇ ਭੈਣ ਭਰਾ ਨੇ, ਜਿੰਨੇ ਮੇਰੀ ਭੈਣਾਂ ਨੇ, ਜਿੰਨੇ ਬਾਹਰਲੇ ਮੁਲਕ 'ਚ ਮੇਰੇ ਭਰਾ ਨੇ, ਵੱਧ ਤੋਂ ਵੱਧ ਸਾਡੀ ਮਦਦ ਕਰਨ ਤੇ ਅਸੀਂ ਬੱਚੇ ਦਾ ਇਲਾਜ ਕਰਾ ਲਈਏ। ਵੱਧ ਤੋਂ ਵੱਧ ਕਰਨ, ਜਲਦੀ ਜਲਦੀ ਕਰਨ। ਡਾਕਟਰਾਂ ਨੇ 2-3 ਦਿਨ ਦਾ ਟਾਈਮ ਦਿੱਤਾ।
ਸਮਾਂ ਘੱਟ ਆ ਬੱਚੇ।
ਸਮਾਂ ਘੱਟ ਬਹੁਤ ਜ਼ਿਆਦਾ, ਦਿਨੋਂ ਦਿਨ ਗੱਲ ਵਧੀ ਜਾਂਦੀ ਹੈ ਤੇ ਜਿੰਨੇ ਮੇਰੇ ਭੈਣ ਭਰਾ ਨੇ ਸਾਡੀ ਮਦਦ ਕਰਨ ਤੇ ਅਸੀਂ ਬੱਚੇ ਦਾ ਇਲਾਜ ਕਰਾ ਲਈਏ ਤੇ ਬੱਚੇ ਨੂੰ ਅਸੀਂ ਬਚਾ ਲਈਏ।